ਲਖਨਊ ਦੀ ਧਰਤੀ ਦੇ ਨਾਲ ਗੁਰੂ ਸਾਹਿਬ ਦਾ ਬਹੁਤ ਵੱਡਾ ਪਿਆਰ ਰਿਹਾ ਹੈ, ਬਹੁਤ ਵੱਡਾ ਸੰਬੰਧ ਹੈ। ਸਾਹਿਬ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਜੀ ਵੀ ਇੱਥੇ ਆਏ। ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਮਾਮਾ ਕਿਰਪਾਲ ਚੰਦ ਜੀ ਵੀ ਦੋ ਮਹੀਨੇ ਬਰਸਾਤਾਂ ਦੇ ਵਿੱਚ ਇੱਥੇ ਰਹਿ ਕੇ ਗਏ। ਔਰ ਇਸੇ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਪ੍ਰਚਾਰਕ ਸੱਜਣ ਵੀ ਗੁਰੂ ਅਮਰਦਾਸ ਜੀ ਦੇ ਵੇਲੇ ਵੀ ਇਸ ਇਲਾਕੇ ਦੇ ਵਿੱਚ ਆਏ। ਭਾਈ ਚੂੜ ਜੀ ਨੇ ਆ ਕਰਕੇ ਇੱਥੇ ਗੁਰੂ ਨਾਨਕ ਦੀ ਸਿੱਖੀ ਦੇ ਵਿੱਚ ਸਾਰੇ ਜਗਤ ਨੂੰ ਰੰਗਿਆ, ਉਹ ਵੀ ਗੁਰੂ ਕੇ ਸੱਜਣ ਇੱਥੇ ਆਏ। ਗੁਰੂ ਗੋਬਿੰਦ ਸਿੰਘ ਜੀ ਨੇ ਦੋ ਹੁਕਮਨਾਮੇ ਇੱਥੇ ਭੇਜੇ। ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਗੁਰਬਾਣੀ ਦੇ ਗ੍ਰੰਥ ਲਿਖਵਾ ਕਰਕੇ ਇਸ ਜਗ੍ਹਾ ਤੇ ਗੁਰਬਾਣੀ ਦਾ ਗ੍ਰੰਥ ਵੀ ਤੁਹਾਡੇ ਹੱਥ ਲਿਖਤ ਸਰੂਪ ਭੇਜਿਆ। ਇਸ ਕਰਕੇ ਬੇਨਤੀ ਹੈ, ਜਦੋਂ ਲੋੜ ਪਈ ਇੱਕ ਹੁਕਮਨਾਮੇ ਦੇ ਵਿੱਚ ਇੱਥੋਂ ਦੀਆਂ ਸੰਗਤਾਂ ਨੂੰ ਕਹਿ ਕੇ ਤੇ ਤੋਪ ਮੰਗਵਾਈ, ਜਿਹੜੀ ਤੋਪ ਅਨੰਦਪੁਰ ਦੀ ਜੰਗਾਂ ਦੇ ਵਿੱਚ ਬਾਬਾ ਬੰਦਾ ਸਿੰਘ ਜੀ ਬਹਾਦਰ ਵੀ ਬਾਅਦ ਵਿੱਚ ਵਰਤਦੇ ਰਹੇ, ਔਰ ਤੋਪ ਉਹ ਜਿਹੜੀ ਹੁਣ ਇੰਗਲੈਂਡ ਦੇ ਸ਼ਹਿਰ ਡਰਬੀ ਦੇ ਵਿੱਚ ਪਈ ਹੋਈ ਹੈ। ਇਸ ਕਰਕੇ ਇਹ ਜਿਹੜੀ ਸੰਗਤ ਹੈ, ਲਖਨਊ ਦੀ ਸੰਗਤ ਦੇ ਨਾਲ ਗੁਰੂ ਘਰ ਦਾ ਸ਼ੁਰੂ ਤੋਂ ਹੀ ਬਹੁਤ ਵੱਡਾ ਪ੍ਰੇਮ ਰਿਹਾ।